ਪਾਣੀ
ਆਸ਼ੂ ਜੀ, ਇੱਧਰ ਆ ਜਾਓ। ਆਸ਼ੂ ਜੀ ਤਾਂ ਪਰੇ ਨੂੰ ਚਲੇ ਗਏ, ਇੱਧਰ ਬੁਲਾਓ।
ਇੱਕ ਮਿੰਟ ਬਾਅਦ ਇੱਥੇ ਬੈਠਣਾ ਇੱਕ ਰੀਤੀ ਰਿਵਾਜ ਹੈਗਾ, ਉਹ ਕਰਕੇ ਭੇਜਾਂਗੇ।
ਆਓ ਜੀ।
ਚਲੋ ਜੀ, ਇੱਧਰ ਆਓ ਜੀ, ਇੱਧਰ ਤੋਂ
ਆਸ਼ੂ ਜੀ, ਹੋ ਗਿਆ, ਹੋ ਗਿਆ, ਹੋ ਗਿਆ।
ਮੈਂ ਬਚ ਕੇ ਇਹਦੇ ਤੋਂ ਹੀ।
ਆ ਜਾਓ, ਆ ਜਾਓ, ਆ ਜਾਓ।
ਇਹ ਜੈ ਵਾਲਾ ਤਾਂ ਕਰਨੀ ਪੈਣੀ ਹੈ।
ਗਾਣਾ ਸੈੱਟ ਹੋ ਗਿਆ ਕਿ ਨਹੀਂ ਹੋ ਗਿਆ? ਚਲੋ ਭਾਈ, ਗਾਣਾ ਚਲੋ।
ਆ ਗਿਆ ਜੀ, ਆ ਗਿਆ, ਆ ਗਿਆ। ਥੋੜਾ ਖੁੱਲ ਜਾਓ, ਹੈਲੋ।
ਕਰੋ ਸਟਾਰਟ।
ਜੈਨ ਸਾਹਿਬ, ਜੈ ਵਾਲਾ ਹੋਣ ਲੱਗੀ ਹੈ ਜੀ।
ਔਰ ਪਰਮਾਰਥ ਦੇ ਕੰਮ ਕਰਦੇ ਰਹੋ, ਸੰਗਤ ਔਰ ਪੰਗਤ ਕਰਦੇ ਰਹੋ। ਜਦੋਂ ਐਮਪੀ ਬਣ ਜਾਓ ਨਾ, ਸਾਡੀ ਪੰਛੀ ਸੇਵਾ ਦੇ ਜ਼ਰੂਰ ਆਉਣਾ, ਇਹੀ ਪ੍ਰਾਰਥਨਾ ਹੈ।
ਜੈ ਸ਼੍ਰੀ ਰਾਮ।
ਆਸ਼ੂ ਸਾਹਿਬ, ਆਸ਼ੂ ਸਾਹਿਬ, ਮੇਰੀ ਗੱਲ ਸੁਣੋ। ਰਾਜਾ ਵੜਿੰਗ ਸਾਹਿਬ, ਰਾਜਾ ਵੜਿੰਗ ਸਾਹਿਬ, he is a very good
ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
Okay, very good.
ਨਹੀਂ ਨਹੀਂ, ਆ ਗਏ, ਆ ਗਏ, ਗੇਟ ਨਿਕਲਣ ਲੱਗੇ ਆ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਸਵੇਰ ਭਾਰਤ ਭੂਸ਼ਣ ਆਸ਼ੂ ਜੀ ਦੇ ਨਾਲ ਅਸੀਂ ਆਏ ਹਾਂ ਇੱਥੇ ਪੰਛੀ ਸੇਵਾ ਸੁਸਾਇਟੀ। ਇਹ ਰੱਖ ਬਾਗ ਦੇ ਵਿੱਚ ਇਹ ਸੁਸਾਇਟੀ ਬਣੀ ਹੈ ਔਰ ਮੈਨੂੰ ਮੈਨੂੰ ਲੱਗਦਾ ਦੁਨੀਆ 'ਚ ਔਰ ਦੇਸ਼ 'ਚ ਬਹੁਤ ਜਗ੍ਹਾ ਤੇ ਜਾਣ ਦਾ ਮੌਕਾ ਮਿਲਿਆ ਔਰ ਬਹੁਤ ਸਾਰੇ ਪਾਰਕਸ ਦੇ ਵਿੱਚ ਮੈਂ ਸੈਰ ਵੀ ਕੀਤੀ, ਪਰ ਪਹਿਲਾ ਲੁਧਿਆਣੇ 'ਚ ਮੈਂ ਐਸੀ ਜਗ੍ਹਾ ਵੇਖੀ ਜਿੱਥੇ ਪੰਛੀ ਸੇਵਾ ਸੁਸਾਇਟੀ ਬਣੀ ਹੈ। ਇਹ ਹੈ ਪੰਛੀਆਂ ਨੂੰ ਕਾਫੀ ਭਾਰੀ ਮਾਤਰਾ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਅਨਾਜ ਪਾਇਆ ਜਾਂਦਾ ਹੈ ਔਰ ਕਾਫੀ ਲੋਕ ਆਉਂਦੇ ਨੇ, ਇਸ ਸੁਸਾਇਟੀ ਨਾਲ ਜੁੜੇ ਨੇ। ਇੱਕ ਇਹਨਾਂ ਨੇ ਇਹ ਮੋਟਰ ਲਾ ਕੇ ਰਿਵੋਲਵਿੰਗ, ਇਹਨੂੰ ਕਹਿੰਦੇ ਰਿਵੋਲਵਿੰਗ ਰੈਸਟੋਰੈਂਟ, ਜਿੱਥੇ ਅਸੀਂ ਪਨੀਰ ਪਾ ਕੇ ਆਏ ਹਾਂ। ਔਰ ਇਹ ਇਹਨਾਂ ਨੇ ਪੰਛੀਆਂ ਦਾ ਸਵਿਮਿੰਗ ਪੂਲ ਬਣਾਇਆ ਹੈ, ਜਿੱਥੇ ਪੰਛੀ ਇਸ਼ਨਾਨ ਕਰਦੇ ਆ, ਨਹਾਉਂਦੇ ਨੇ। ਸੋ ਇਹ ਅਨਾਜ ਹੈ ਜਿਹੜਾ ਹੁਣ ਇੱਥੇ ਪਾਇਆ, ਇਹ ਚੰਦ ਮਤਲਬ ਕਿ ਅੱਧੇ ਘੰਟੇ ਘੰਟੇ ਦੇ ਵਿੱਚ ਸਾਰੇ ਪੰਛੀ ਆਪਣਾ ਪੇਟ ਪੂਰਾ ਕਰ ਲੈਣਗੇ। ਸੋ ਅ, ਇਹ ਤਾਂ ਅ, ਲੋਕ ਸਾਰੇ ਖੜੇ, ਇਸ ਕਰਕੇ ਪੰਛੀ ਆ ਨਹੀਂ ਰਹੇ, ਅਦਰਵਾਈਜ਼ ਹੁਣ ਨੂੰ ਸਾਰਾ ਉਹ ਕਹਿੰਦੇ ਕਿ ਪਤਾ ਨਹੀਂ ਲੱਗਣਾ ਸੀ, ਇੰਨੇ ਪੰਛੀ ਆ ਜਾਣੇ ਸੀ। ਸੋ ਮੈਨੂੰ ਲੱਗਦਾ ਇਹ ਬਹੁਤ ਵੱਡੀ ਸੇਵਾ ਹੈ, ਕਿਉਂਕਿ ਪੰਛੀ ਤਾਂ ਸਾਨੂੰ ਦਿਖਣੇ ਹੀ ਬੰਦ ਹੋ ਗਏ ਆ। ਪੰਛੀ ਉਦੋਂ ਨਜ਼ਰ ਆਏ ਜਦੋਂ ਕਰੋਨਾ ਸੀਗਾ। ਅਡਾਰਾਂ ਕਿਸ ਤਰ੍ਹਾਂ ਪੰਛੀ ਮਜ਼ੇ ਲੈ ਰਹੇ ਸੀ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਵਾਤਾਵਰਨ ਬਹੁਤ ਦੂਸ਼ਿਤ ਹੈਗਾ, ਐਨਵਾਇਰਮੈਂਟ ਦਾ ਬਹੁਤ ਮਾੜਾ ਹਾਲ ਹੈਗਾ। ਇਸ ਕਰਕੇ ਸਾਡੇ ਪੰਛੀ ਵੀ ਵਿਚਾਰਿਆਂ ਦਾ ਜਿਹੜਾ ਜ਼ਿੰਦ- ਉਹਨਾਂ ਦਾ ਜੀਵਨ ਹੈ ਪੂਰਾ ਬਹੁਤ ਨੁਕਸਾਨ ਹੋਇਆ ਹੈ। ਚਿੜੀਆਂ ਦੀ ਆਵਾਜ਼ ਪਹਿਲਾਂ ਆਪਾਂ ਪਿੰਡਾਂ ਦੇ ਵਿੱਚ ਕਬੂਤਰਾਂ ਦੀ, ਘੁੱਗੀਆਂ ਦੀ, ਕਾਵਾਂ ਦੀ ਅਕਸਰ ਸੁਣਿਆ ਕਰਦੇ ਸੀ ਔਰ ਉਹਦੇ ਨਾਲ ਮੈਨੂੰ ਲੱਗਦਾ ਮਨ ਨੂੰ ਸ਼ਾਂਤੀ ਵੀ ਤੇ ਕਿਤੇ ਸਕੂਨ ਮਿਲਦਾ ਸੀ, ਲੇਕਿਨ ਉਹ ਸਾਰਾ ਕੁਝ ਖਤਮ ਹੋ ਗਿਆ। ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਧਿਆਨ ਰੱਖਣ ਦੀ ਲੋੜ ਹੈ ਔਰ ਇਸ ਤਰ੍ਹਾਂ ਦੀਆਂ ਜਗ੍ਹਾਵਾਂ ਸਾਨੂੰ ਹਰ ਥਾਂ ਤੇ ਪੰਜਾਬ ਦੇ ਵਿੱਚ, ਛੋਟੇ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ। ਇਹ ਕਹਿੰਦੇ ਅਸੀਂ ਪਨੀਰ ਉੱਥੋਂ ਲਿਆਉਣੇ ਜਿੱਥੋਂ ਦਾ ਬੈਸਟ ਪਨੀਰ ਹੈ। ਜੇ ਪੰਛੀ ਚੰਗਾ ਪਨੀਰ ਖਾਣਗੇ, ਚੰਗੀ ਚੀਜ਼ ਖਾਣਗੇ, ਤਾਂ ਰੱਬ ਸਾਨੂੰ ਵੀ ਚੰਗੀ ਚੀਜ਼ ਦੇਗਾ। ਸੋ ਆਓ ਰਲ ਮਿਲ ਕੇ ਸਾਰੇ ਐਵੇਂ ਸੁਸਾਇਟੀਆਂ ਬਣਾ ਕੇ ਇੱਥੋਂ ਰੱਖ ਬਾਗ ਤੋਂ ਕੁਛ ਨਾ ਕੁਛ ਸਿੱਖਣਾ ਤਾਂ ਸਿੱਖ ਕੇ ਅਸੀਂ ਵੀ ਇਹੋ ਜਿਹਾ ਸੇਵਾ ਦੇ ਪਾਸੇ ਆਪਦਾ ਜੀਵਨ ਲਾਈਏ, ਤਾਂ ਜੋ ਅਸੀਂ ਐਨਵਾਇਰਮੈਂਟ ਬਚਾ ਸਕੀਏ।